ਓ ਤਿੱਖਣ ਦੁਪਹਿਰ ਵਿੱਚ ਚੱਲਦੀਆਂ ਪੱਖੀਆਂ, ਬੈਠੀਆਂ ਤਰਿੰਜਣਾਂ 'ਚ ਸੋਹਣੀਆਂ ਸੁਨੱਖੀਆਂ। ਤਿੱਖਣ ਦੁਪਹਿਰ ਵਿੱਚ ਚੱਲਦੀਆਂ ਪੱਖੀਆਂ, ਬੈਠੀਆਂ ਤਰਿੰਜਣਾਂ 'ਚ ਸੋਹਣੀਆਂ ਸੁਨੱਖੀਆਂ। ਨੀ ਤੂੰ ਸਾਰਿਆਂ ਚੋਂ, ਹਾਂ, ਸਾਰਿਆਂ ਚੋਂ ਸਿਰੇ ਦੀ ਰਕਾਨ, ਤੂੰ ਫੁਲਕਾਰੀ ਕੱਢਦੀ, ਕੱਢੇ ਤੇਰੀ ਫੁਲਕਾਰੀ ਸਾਡੀ ਜਾਨ, ਤੂੰ ਫੁਲਕਾਰੀ ਕੱਢਦੀ। ਓ ਗੁਲਾਨਾਰੀ ਕੁੜਤੀ ਤੇ ਸੀਸੇ ਜੜਵਾਏ ਨੀ, ਬੀਕਾਨੇਰੀ ਚੁੰਨੀ ਉੱਤੇ ਘੁੰਗਰੂ ਲਵਾਏ ਨੀ। ਗੁਲਾਨਾਰੀ ਕੁੜਤੀ ਤੇ ਸੀਸੇ ਜੜਵਾਏ ਨੀ, ਬੀਕਾਨੇਰੀ ਚੁੰਨੀ ਉੱਤੇ ਘੁੰਗਰੂ ਲਵਾਏ ਨੀ। ਖਾਵੇ ਕਿਹੜੀ ਕਿਹੜੀ, ਹਾਂ, ਕਿਹੜੀ ਕਿਹੜੀ ਲੁੱਟ ਲਈ ਦੁਕਾਨ, ਤੂੰ ਫੁਲਕਾਰੀ ਕੱਢਦੀ, ਕੱਢੇ ਤੇਰੀ ਫੁਲਕਾਰੀ ਸਾਡੀ ਜਾਨ, ਤੂੰ ਫੁਲਕਾਰੀ ਕੱਢਦੀ ਨੀ। ਸੂਈ ਧਾਗੇ ਨਾਲ ਕਿਹੜੇ ਗੁੰਦੀ ਜਾਵੇ ਫੁੱਲ ਨੀ, ਅਸਲੀ ਵੀ ਫੁੱਲ ਲੱਗਦੇ ਨਾ ਇਹਨਾਂ ਤੁੱਲ ਨੀ। ਸੂਈ ਧਾਗੇ ਨਾਲ ਕਿਹੜੇ ਗੁੰਦੀ ਜਾਵੇ ਫੁੱਲ ਨੀ, ਅਸਲੀ ਵੀ ਫੁੱਲ ਲੱਗਦੇ ਨਾ ਇਹਨਾਂ ਤੁੱਲ ਨੀ। ਤੇਰੇ ਪੋਟਿਆਂ ਤੇ, ਤੇਰੇ ਪੋਟਿਆਂ ਤੇ ਰੱਬ ਮਿਹਰਬਾਨ, ਤੂੰ ਫੁਲਕਾਰੀ ਕੱਢਦੀ, ਕੱਢੇ ਤੇਰੀ ਫੁਲਕਾਰੀ ਸਾਡੀ ਜਾਨ, ਤੂੰ ਫੁਲਕਾਰੀ ਕੱਢਦੀ। ਇਹੋ ਫੁਲਕਾਰੀ ਤੇਰੇ ਸਿਰ ਤੇ ਸਜਾ ਕੇ ਨੀ, ਲੈ ਜੂਗਾ ਟਵਾਣਾ ਤੈਨੂੰ ਡੋਲੀ 'ਚ ਬਹਾ ਕੇ ਨੀ। ਇਹੋ ਫੁਲਕਾਰੀ ਤੇਰੇ ਸਿਰ ਤੇ ਸਜਾ ਕੇ ਨੀ, ਲੈ ਜੂਗਾ ਟਵਾਣਾ ਤੈਨੂੰ ਡੋਲੀ 'ਚ ਬਿਠਾ ਕੇ ਨੀ। ਮਹਿਲ ਕਲਾਂ ਦੀ, ਹਾਂ, ਮਹਿਲ ਕਲਾਂ ਦੀ ਬਣਾਊ ਤੈਨੂੰ ਸ਼ਾਨ, ਤੂੰ ਫੁਲਕਾਰੀ ਕੱਢਦੀ ਨੀ, ਤੂੰ ਫੁਲਕਾਰੀ ਕੱਢਦੀ, ਕੱਢੇ ਤੇਰੀ ਫੁਲਕਾਰੀ ਸਾਡੀ ਜਾਨ, ਤੂੰ ਫੁਲਕਾਰੀ ਕੱਢਦੀ ਨੀ, ਤੂੰ ਫੁਲਕਾਰੀ ਕੱਢਦੀ।